ਤੇ ਨਵਾਂ ਸਫ਼ਰ ਵੀ ਫਿਰ ਕਦੋਂ ਕਦੋਂ ਦਿਖਾਉਣੇ ਹੋਗੇ ਹੁਣ ਜੀ?
ਬਸ ਥੋੜੇ ਮਿਲਣਾ ਥੋੜੇ ਦਿਨਾਂ ਤੱਕ, 15-20 ਦਿਨਾਂ ਦੇ ਵਿੱਚ ਵਿੱਚ ਮੈਂ ਨਿਕਲੂਗਾ ਬਾਈ।
ਵੇਟ ਕਰੀ ਜਾਂਦੇ ਹੈਗੇ ਸਾਰੇ, ਉਡੀਕੀ ਜਾਂਦੇ ਵੀ ਵੀਡੀਓ ਆਈ ਨਹੀਂ ਹੈਗੀ ਕੋਈ ਵੀ। ਮਾਨਸਾ ਤੋਂ ਫਿਰ ਅਸੀਂ ਮੌੜ ਕਲਾਂ ਗਏ ਤੇ ਉੱਥੋਂ ਫਿਰ ਤਲਵੰਡੀ ਸਾਬੋ, ਤਲਵੰਡੀ ਸਾਬੋ ਤੋਂ ਫਿਰ ਸਾਨੂੰ ਉੱਥੇ ਦੱਸਿਆ ਵੀ ਇੱਥੇ ਚੱਕ ਫਤਿਹ ਸਿੰਘ ਵਾਲਾ ਗੁਰਦੁਆਰਾ ਸਾਹਿਬ, ਉੱਥੇ ਪੁਰਾਣੇ ਜਿਹੜੇ ਇਤਿਹਾਸਕ ਪਏ ਨੇ ਇਹ ਚੀਜ਼ਾਂ। ਫਿਰ ਉੱਥੇ ਗਏ, ਉੱਥੋਂ ਫਿਰ ਅਸੀਂ ਬਠਿੰਡੇ ਨੂੰ ਗਏ। ਬਠਿੰਡੇ
ਉਹ ਬਹੁਤ ਵਧੀਆ ਲਹਿਰ ਬਣੀ ਹੋਈ ਆ ਕਿ ਉਹ ਪਿੰਡਾਂ ਦੇ ਵਿੱਚ ਜਾਂਦਾ ਵਾ ਤੇ ਉਹ ਬੱਚੇ ਜਿਹੜੇ ਆ ਸਾਡੇ ਢੁੱਡੀਕੇ ਵੀ ਆਏ ਸੀ ਉਹ, ਤੇ ਉਹ ਬੱਚੇ ਬੜੇ ਮੋਟੀਵੇਟ ਹੁੰਦੇ ਆ ਇਸ ਚੀਜ਼ ਨੂੰ ਲੈ ਕੇ।
ਬਠਿੰਡਾ ਦੇ ਵਿੱਚ ਜਿਹੜੇ ਵੀ ਵੀਰ ਭਰਾ ਦੂਰੋਂ ਨੇੜਿਓਂ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆ।
ਬੜਾ ਪਾਣੀ ਹੈ ਯਾਰ ਬਈ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਇਸ ਵਕਤ ਖੜੇ ਹਾਂ ਜੀ ਬਠਿੰਡੇ ਸ਼ਹਿਰ ਦੇ ਵਿੱਚ ਤੇ ਅੱਜ ਤਰੀਕ ਹੈਗੀ ਜੀ 31 ਅਗਸਤ ਸਾਲ 2025 ਤੇ ਦਿਨ ਹੈਗਾ ਐਤਵਾਰ ਦਾ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਹਰ ਐਤਵਾਰ cyclingh ਕਰਦੇ ਹੁੰਦੇ ਜੀ ਮਹਿਲ ਕਲਾਂ ਦੀ ਟੀਮ ਦੇ ਨਾਲ। ਤੇ ਅੱਜ ਆਪਾਂ ਬਠਿੰਡੇ ਪਹੁੰਚੇ ਹਾਂ ਜੀ ਤੇ ਬਠਿੰਡੇ ਸਿੰਘ ਰਾਈਡਰਸ ਬਹੁਤ ਵੱਡਾ ਨਾਮ ਹੈਗਾ ਜੀ, ਬਹੁਤ ਵੱਡਾ ਗਰੁੱਪ ਹੈਗਾ cyclingh ਦਾ ਇੱਕ, ਤੇ ਉਹਨਾਂ ਨਾਲ cyclingh ਕਰਾਂਗੇ ਜੀ ਅੱਜ ਆਪਾਂ। ਤੇ ਨਾਮੀ ਜਿਹੜੇ ਯੂਟਿਊਬਰ ਨੇ, ਨਾਮੀ ਜਿਹੜੇ ਸਾਈਕਲਿਸਟ ਨੇਗੇ, ਵਧੀਆ ਸਾਈਕਲਿਸਟ ਜਿਨ੍ਹਾਂ ਨੇ cyclingh ਦੀ ਦੁਨੀਆ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਨੇਗੀਆਂ, ਉਹ ਅੱਜ ਇੱਥੇ ਪਹੁੰਚ ਰਹੇ ਹੈਗੇ ਜੀ ਤੇ ਉਹਨਾਂ ਨਾਲ ਵੀ ਮਿਲਾਂਗੇ, cyclingh ਕਰਦੇ ਹਾਂ। ਵੀਡੀਓ ਬਹੁਤ ਜ਼ਿਆਦਾ ਘੈਂਟ ਹੋਣ ਵਾਲੀ ਹੈਗੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਚੰਗੀ ਲੱਗਦੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਾਂ ਬਠਿੰਡੇ ਪਹੁੰਚ ਗਏ ਜੀ ਤੇ ਤੂੰ ਮਗਰ ਖੜਾ ਸੀ ਓਏ। ਤੇ ਸਾਈਕਲ ਆਪਾਂ ਕਰ ਲਏ ਜੀ ਸੈੱਟ, ਆਪਣੇ ਅਸੈਂਬਲ ਕਰ ਲਏ, ਸਾਈਕਲ ਖੋਲ ਕੇ ਧਰੇ ਸੀਗੇ ਗੱਡੀ 'ਚ ਤੇ ਉਹ ਤੇਜ਼ੀ ਸੀਗੀ ਤਾਂ ਕਰਕੇ ਵੀਡੀਓ ਨਹੀਂ ਬਣਾਈ ਹੈਗੀ ਤੇ ਇਹ 'ਚ ਆਏ ਹੈਗੇ ਆਪਾਂ। ਤੇ ਹੁਣ ਚੱਲਦੇ ਆਂਗੇ ਜੀ, ਬਾਈ ਘੁੱਦਾ ਆਇਆ ਹੋਇਆ ਹੈਗਾ ਤੇ ਗੱਲਬਾਤ ਕਰਦੇ ਮਿਲਦੇ ਆਂਗੇ ਉਹਨਾਂ ਨੂੰ। ਤੇ ਸਾਈਕਲਿਸਟ ਨੇ ਜਿਹੜੇ ਜੀ ਉਹ ਪਹੁੰਚ ਰਹੇ ਨੇਗੇ ਹੌਲੀ ਹੌਲੀ ਤੇ ਕੁਛ ਕੁ ਆ ਗਏ ਕਿਉਂਕਿ ਮੀਂਹ ਪੈਣ ਲੱਗ ਗਿਆ ਸੀਗਾ ਅੱਜ। ਮੀਂਹ ਕਰਕੇ ਥੋੜਾ ਜਿਹਾ ਮੌਸਮ ਉਹਦੇ ਵਿੱਚ ਖਰਾਬੀ ਆ ਗਈ ਸੀ, ਉਹਦੇ ਕਰਕੇ ਜਿਹੜੇ ਦੂਰੋਂ ਨੇੜੇ ਆਉਣ ਵਾਲੇ ਸੀਗੇ ਕਈ ਦੋਸਤ ਮਿੱਤਰ ਉਹ ਹਜੇ ਨਹੀਂ ਪਹੁੰਚੇ ਤੇ ਹੌਲੀ ਹੌਲੀ ਪਹੁੰਚ ਰਹੇ ਨੇ ਜੀ ਸਾਰੇ। ਤੇ ਜਿਵੇਂ ਹੀ ਸਾਰੇ ਪਹੁੰਚ ਜਾਂਦੇ ਹੈਗੇ ਉਵੇਂ ਫਿਰ cyclingh ਜਿਹੜੀ ਅੱਜ ਦੀ ਸਟਾਰਟ ਹੋਊਗੀ, ਕਿਉਂਕਿ ਪਹਿਲਾ ਦਿਨ ਹੈਗਾ ਸਾਡਾ ਵੀ, ਇਹਨਾਂ ਨਾਲ ਦੇਖਦੇ ਹਾਂ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਹੈਗਾ ਜੀ। ਤੇ ਚੱਲਦੇ ਆਂਗੇ ਅੱਗੇ, ਆਪਾਂ ਕਰਦੇ ਹਾਂ ਗੱਲਬਾਤ ਜੀ।
ਇਹ ਕੀ ਤੁਸੀਂ ਕੈਮਰੇ 'ਚ ਦਿਖਾਉਣਾ ਚਾਹੁੰਦੇ ਆ?
ਅਸਲ 'ਚ ਵੀਰੇ ਥਾਵਾਂ ਹੀ ਬਾਹਲੀਆਂ ਸੋਹਣੀਆਂ ਹੁੰਦੀਆਂ ਨੇ, ਗੱਲਾਂ ਆਪੇ ਆ ਜਾਂਦੀਆਂ।
ਇੱਕ ਯਾਦਾਸ਼ਤ ਵੀ ਬਹੁਤ ਤਕੜੀ ਹੈ ਬਾਈ ਦੀ, ਕਲਾਕਾਰੀ ਹੈ ਬਾਈ।
ਨਮੀਬੀਆ ਨਮੂਬੀਆ ਕਿੰਨੀਆਂ ਸੋਹਣੀਆਂ ਥਾਵਾਂ ਦੇਖੀਆਂ ਬਾਈ।
ਦੇਸ਼ਾਂ ਦੇ ਨਾਮ ਲੈਣੇ ਔਖੇ ਆ ਜੀ। ਸੋਹਣੀ ਤੁਸੀਂ ਸੋਹਣੀ ਬਣਾ ਦਿੰਦੇ ਆ ਵੀ ਆ ਬੜੀ ਖੂਬਸੂਰਤ ਜਗ੍ਹਾ।
ਹਾਂ ਹਾਂ, ਸ਼ਾਨਦਾਰ।
ਹਾਂ, ਤੁਹਾਡੇ ਲੱਗਣ ਤੇ ਵੀ ਕਿਵੇਂ ਲੱਗਦੀ ਤੁਹਾਨੂੰ?
ਉਹ ਵੀ ਤੁਹਾਨੂੰ ਕਿੱਥੇ ਕਹਿੰਦੇ ਵੀ ਪੰਜਾਬ 'ਚ ਤਾਂ ਲੋਕ ਹੀ ਵਾਲੇ, ਜਦੋਂ ਤੁਸੀਂ ਕਹਿੰਦੇ ਕਿ ਵੀ ਤੂੰ ਤਾਂ ਬੀਬੀ ਐਂ ਸਮਝ ਗਈ ਵੀ ਬੰਦੇ ਤੇ ਬੰਦਾ ਚੜਿਆ ਬੈਠਾ ਗਾ। ਉਹ ਕਿਹੜੀ ਜਗ੍ਹਾ ਸੀਗੀ ਉਹ?
ਉਹ ਵੀਰੇ ਨਮੀਬੀਆ ਸੀ।
ਅੱਛਾ ਜੀ। ਉਹ ਕਹਿੰਦੇ ਕਹਿੰਦੇ ਵੀ ਘੱਟ ਬਾਹਲੀ ਜਨਸੰਖਿਆ ਬਾਹਲੀ ਹੈ।
ਉਹਨਾਂ ਨੂੰ ਲੱਗਦਾ ਹੀ ਆ ਕਿਉਂਕਿ ਉਹ ਵੇਲਾ ਵੀ ਲਗਭਗ 80,000 ਕਿੱਲਾ ਸੀ ਜਿਹਦੇ ਚੋਂ ਦੋਵੇਂ ਜੀ ਰਹਿੰਦੇ ਸੀ।
ਹੂੰ
80,000 ਕਿੱਲੇ ਦਾ ਫਾਰਮ 'ਚ ਦੋਵੇਂ ਜੀ ਰਹਿੰਦੇ ਸੀ ਤੇ ਉਹਨਾਂ ਨੂੰ ਲੱਗਣਾ ਹੀ ਆ।
ਹੂੰ।
ਬੰਦਾ ਮੇਰੇ ਕੋਲ ਆਇਆ ਬਾਅਦ ਚ, ਮੈਂ ਕਾਫੀ ਪੀ ਜਾਵਾਂ, ਮੈਨੂੰ ਕਹਿੰਦਾ, "ਹੇ ਯੰਗ ਮੈਨ," ਕਹਿੰਦਾ, ਜਿੰਨੇ ਟੰਗੇ ਹੋਏ ਨਾ ਇੱਥੇ ਜਾਨਵਰ ਟੰਗੇ ਹੋਏ ਸੀ, ਕਹਿੰਦਾ, ਸਾਰੇ ਮੈਂ ਮਾਰੇ ਆ ਜੀ। ਕਹਿੰਦਾ, ਮੈਂ ਹੰਟਰ ਆ, ਕਹਿੰਦਾ ਹੰਟ ਹੁੰਟ ਕਰਦੇ ਰਹੀਦਾ ਤੇ ਮੀਟ ਲੋਕਾਂ ਨੂੰ ਵੇਚਦੇ ਆ, ਖਵਾਉਣਾ। ਜਿਹੜਾ ਸਿੰਗ ਸੁੰਗ ਰਹਿ ਹੁੰਦੇ ਨੇ, ਮੂੰਹ ਰਹਿ ਜਾਂਦਾ, ਸਕਲ ਜਿਹਾ ਰਹਿ ਜਾਂਦਾ ਸਾਰਾ, ਉਹ ਕਹਿੰਦਾ ਮੈਂ ਕੰਧ ਤੇ ਲਾ ਦਿੰਦਾ, ਵੱਢ ਕੇ ਕੰਧ ਤੇ ਲਾ। ਉਹ ਇਨਾਮ ਆ ਇੱਕ ਤਰ੍ਹਾਂ ਦਾ ਵੀ ਮੈਂ ਇੰਨੇ ਮਾਰੇ ਆ।
ਤੇ ਆ ਗਿਆ ਜੀ ਇੱਧਰ ਸਿੰਘ ਰਾਈਡਰਸ, ਕਰੋ ਜੀ ਚੈੱਕ। ਬਠਿੰਡਾ 20 ਕਿਲੋਮੀਟਰ ਦੀ ਰਾਈਡਿੰਗ ਹੋਊਗੀ ਜੀ। ਤੇ ਉਧਰੋਂ ਰਜਿਸਟ੍ਰੇਸ਼ਨ ਕਰਵਾ ਲਈ ਆਪਾਂ, ਤੇ ਨਾਲ ਹੀ ਆਪਾਂ ਨੂੰ ਜਿਹੜਾ ਚਾਕਲੇਟ, ਸੈਂਟਰ ਫਰੈਸ਼ ਤੇ ਇੱਕ ORS ਤੇ ਨਾਲ ਬੈਗ ਇਹ ਦਿੱਤਾ ਗਿਆ ਜੀ। ਤੇ ਬਈ ਜਿੰਨੇ ਵੀ ਇੱਥੇ ਲੋਕ ਆਏ ਨੇ ਸਭ ਕੋਲੇ ਅਲੱਗ-ਅਲੱਗ ਸਾਈਕਲ ਨੇਗੇ, ਅਲੱਗ-ਅਲੱਗ ਕੰਪਨੀਆਂ, ਹਰ ਤਰ੍ਹਾਂ ਦੇ। ਆਹ ਹਾਈਬ੍ਰਿਡ ਖੜੇ ਨੇਗੇ ਪਤਲੇ ਟਾਇਰਾਂ ਵਾਲੇ, ਉਹ ਆਪਣੇ ਵਾਲੇ MTB ਆ ਗਏ, ਤੇ ਗੇਅਰਾਂ ਵਾਲੇ, ਵਿਦਆਊਟ ਗੇਅਰ, ਅਰਬਨ ਟ੍ਰੇਨ ਦਾ ਸਾਈਕਲ ਬਹੁਤ ਤਰ੍ਹਾਂ ਦੇ ਖੜੇ ਨੇਗੇ ਜੀ। ਤੇ ਟਰੈਕ ਦੇ ਖੜੇ ਨੇਗੇ, ਰਲੇ ਦੇ ਖੜੇ ਨੇ, ਬਿਟਵਿਨ, ਤੇ ਬਹੁਤ ਤਰ੍ਹਾਂ ਦੇ ਸਾਈਕਲ ਨੇ ਜਿਹੜੇ ਉਹ ਭਾਂਤ ਭਾਂਤ ਦੇ ਸਾਈਕਲ ਅੱਜ ਦੀ ਰਾਈਡਿੰਗ ਦੇ ਵਿੱਚ ਪਹੁੰਚੇ ਨੇਗੇ ਜੀ ਇੱਥੇ। ਤੇ ਆਹ ਸਟੈਂਡ ਲੈਣਾ ਗਾ ਯਾਰ ਇੱਕ, ਇਹ ਨਾ ਗੱਡੀ ਦੇ ਮਗਰ ਵਧੀਆ ਚੀਜ਼ ਆ। ਸਾਈਕਲ ਕੋਈ ਚੱਕਰ ਹੀ ਨਹੀਂ ਹੈਗਾ। ਪਹਿਲਾਂ ਤਾਂ ਬਰੇਜਾ 'ਚ ਰੱਖੇ ਨੇਗੇ, ਟਾਇਰ ਖੋਲ੍ਹੇ, ਫਿਰ ਸਾਈਕਲ ਰੱਖੇ ਮਸਾਂ, ਐਂ ਸੀ ਵੀ ਟੁੱਟ ਨਾ ਜਾਵੇ ਕੁਛ। ਉਹ ਸਟੈਂਡ ਵਧੀਆ ਰਹਿੰਦੇ ਨੇਗੇ। ਆਹ ਦੇਖੋ, ਆਹ ਲੱਗੇ ਹੋਏ ਆ, ਵਧੀਆ ਚੀਜ਼ ਹੈਗੀ, ਇਹਦੇ ਨਾਲ ਸਾਈਕਲ ਵਧੀਆ ਸੈੱਟ ਰਹਿੰਦੇ ਨੇਗੇ, ਨਾਲੇ ਸੇਫਟੀ ਰਹਿੰਦੀ ਹੈ। ਪੰਜਾਬ ਪੁਲਿਸ ਦੀ ਡਿਊਟੀ ਵੀ ਪੂਰੀ ਹੈ ਜੀ ਇੱਥੇ, ਤੇ ਉਹ ਵੀ ਪਹੁੰਚੇ ਹੋਏ ਨੇ ਜੀ ਸਾਰੇ। ਸਾਰੀ cycling ਰਾਈਡ ਜਿਹੜੀ ਉਹ ਅੱਜ ਦੇਖਣਗੇ ਜੀ ਇਹ, ਤੇ ਇਹਨਾਂ ਦੇ ਅੰਡਰ ਹੋਊਗਾ ਜੀ ਸਾਰਾ ਸਿਸਟਮ ਟ੍ਰੈਫਿਕ ਦਾ ਜਾਂ ਹੋਰ ਸਾਰਾ ਜਿਹੜਾ ਹਿਸਾਬ ਕਿਤਾਬ ਹੁੰਦਾ ਗਾ। ਤੇ PCR motorcycle ਖੜੇ ਹੈਗੇ ਜੀ, ਤੇ ਪੂਰੀ ਦੇਖ ਰੇਖ 'ਚ cyclingh ਜਿਹੜੀ ਇਹ ਹੋਊਗੀ। ਕਾਫੀ ਵੱਡੀ cyclingh ਹੁੰਦੀ ਹੈਗੀ ਜੀ, ਕਾਫੀ ਵੱਡਾ ਨਾਮ ਹੈਗਾ ਸਿੰਘ ਰਾਈਡਰਸ ਦਾ। ਤੇ ਸਾਡਾ ਵੀ ਪਹਿਲਾ ਦਿਨ ਹੈਗਾ, ਦੇਖਦੇ ਹਾਂ ਕੀ ਐਕਸਪੀਰੀਅੰਸ ਆ ਤੇ ਸ਼ੇਅਰ ਕਰਾਂਗੇ ਫਿਰ ਤੁਹਾਡੇ ਨਾਲ ਆਪਾਂ ਵੀਡੀਓ ਦੇ ਰਾਹੀਂ। ਤੇ ਐਂਬੂਲੈਂਸ ਵੀ ਨਾਲ ਮੰਗਾਈ ਹੋਈ ਹੈਗੀ ਜੀ, ਤੇ ਮਤਲਬ ਕਿ ਹਰ ਇੱਕ ਚੀਜ਼ ਦਾ ਪ੍ਰਬੰਧ ਆ, ਕਾਫੀ ਵੱਡੇ ਪੱਧਰ ਤੇ ਜਿਹੜੀ cyclingh ਇਹ ਹੁੰਦੀ ਹੈਗੀ ਜੀ। ਤੇ ਇੱਕ ਸਾਈਕਲ ਆ ਵੀ ਹੈ ਜੀ, ਦੇਖੋ ਚੈੱਕ ਕਰੋ ਸਾਈਕਲ ਤੁਸੀਂ, ਲਓ ਜੀ, ਛੋਟਾ ਜਿਹਾ ਹੀ ਹੈ ਸਾਈਕਲ ਨਾਲੇ, ਪਰ ਇਹਨਾਂ ਵੱਡਿਆਂ ਦੇ ਬਰਾਬਰ ਹੈਗਾ ਸਾਈਕਲ। ਕਹਿੰਦੇ ਇਹ ਕਾਫੀ ਵਧੀਆ ਸਾਈਕਲ ਆ। ਇਹ ਸਾਈਕਲ ਕਿਵੇਂ ਜੀ ਫਿਰ, ਛੋਟਾ ਜਿਹਾ ਕਿਵੇਂ ਜੀ ਇਹ?
ਇਹ ਫੋਲਡ ਹੀ ਹੈ ਜੀ, ਇਹਦਾ ਫੋਲਡ ਹੋ ਜਾਂਦਾ, ਕਾਰ ਦੀ ਡਿੱਕੀ 'ਚ ਆ ਜਾਂਦਾ ਜੀ।
ਅੱਛਾ, ਮਤਲਬ ਕਿ ਕੰਮ ਇੰਨਾ ਹੀ ਨਹੀਂ ਕਰਦਾ ਵੱਡੇ ਜਿੰਨਾ ਹੀ।
ਹਾਂ ਹਾਂ, ਪੂਰਾ ਜੀ ਪੂਰਾ। ਇਹਨੂੰ 100-100 ਕਿਲੋਮੀਟਰ ਚਲਾਇਆ ਹੋਇਆ ਜੀ ਅਸੀਂ।
ਅੱਛਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 52 ਹੈ ਜੀ।
ਕਿਆ ਬਾਤ ਹੈ ਜੀ, ਡੇਲੀ ਕਰਦੇ ਹੋ ਜੀ ਫਿਰ?
ਹਾਂਜੀ, ਡੇਲੀ ਜੀ।
ਚਲੋ ਵਧੀਆ ਗੱਲ ਹੈ ਜੀ।
ਹਾਂਜੀ
ਸਾਈਕਲ
ਹਾਂਜੀ ਹਾਂਜੀ, ਸਾਰਾ ਪੈਡਲ ਵਗੈਰਾ, ਹੈਂਡਲ ਵਗੈਰਾ
ਸਾਈਕਲ ਹੀ ਅਸੀਂ ਦੇਖ ਰਹੇ ਸੀਗੇ ਵੀ ਸਾਈਕਲ ਛੋਟਾ ਜਿਹਾ ਹੀ ਹੈਗਾ, ਆਪਾਂ ਸਾਰੇ ਫੋਲਡ ਹੋ ਜਾਂਦਾ ਹੈਗਾ।
ਸਾਰਾ ਫੋਲਡ ਹੋ ਜਾਂਦਾ ਜੀ ਇਹਦਾ। ਹਾਂਜੀ ਹਾਂਜੀ, ਡਿੱਕੀ 'ਚ ਆ ਜਾਂਦਾ ਹੈਗਾ, ਕਾਰ ਦੀ ਡਿੱਕੀ 'ਚ ਆ ਜਾਂਦਾ ਹੈਗਾ।
ਚਲੋ ਵਧੀਆ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਸਾਈਕਲ ਲੱਗੇ ਭਾਈ ਲਾਈਨਾਂ ਦੇ ਵਿੱਚ, 7:30 ਵਜੇ ਦਾ ਟਾਈਮ ਦਿੱਤਾ ਸੀਗਾ ਤੇ ਸਾਰੇ ਜਾਣੇ ਜਿਹੜੇ ਉਹ ਆਪੋ ਆਪਣੇ ਸਾਈਕਲ ਰੈਡੀ ਕਰਕੇ ਖੜ੍ਹ ਚੁੱਕੇ ਆ ਜੀ। ਤੇ ਵੱਡੀ ਉਮਰ ਦੇ ਵੀ, ਛੋਟੀ ਉਮਰ ਦੇ ਵੀ, ਬੱਚੇ ਵੀ, ਨੌਜਵਾਨ ਵੀ, ਤੇ ਸਾਰੇ ਹੀ ਪਹੁੰਚੇ ਹੋਏ ਨੇਗੇ ਜੀ। ਮਾਨਸਾ ਤੋਂ ਫਿਰ ਅਸੀਂ ਮੌੜ ਕਲਾਂ ਗਏ ਤੇ ਉੱਥੋਂ ਫਿਰ ਤਲਵੰਡੀ ਸਾਬੋ, ਤਲਵੰਡੀ ਸਾਬੋ ਤੋਂ ਫਿਰ ਸਾਨੂੰ ਉੱਥੇ ਦੱਸਿਆ ਵੀ ਇੱਥੇ ਚੱਕ ਫਤਿਹ ਸਿੰਘ ਵਾਲਾ ਗੁਰਦੁਆਰਾ ਸਾਹਿਬ, ਉੱਥੇ ਪੁਰਾਣੇ ਜਿਹੜੇ ਇਤਿਹਾਸਕ ਪਏ ਨੇ ਜੀ। ਫਿਰ ਉੱਥੇ ਗਏ, ਉੱਥੋਂ ਫਿਰ ਅਸੀਂ ਬਠਿੰਡੇ ਨੂੰ ਗਏ, ਬਠਿੰਡੇ ਤੋਂ ਫਿਰ ਅਸੀਂ ਜੈਤੋ ਨੂੰ ਗਏ, ਜੈਤੋ ਤੋਂ ਆਪਾਂ ਗੁਰੂ ਕੀ ਢਾਬ ਗਏ ਸੀਗੇ, ਗੁਰੂ ਕੀ ਢਾਬ ਤੋਂ ਜੈਤੋ ਫਿਰ ਵਾਪਸ ਆ ਕੇ ਫਿਰ ਮੁਕਤਸਰ ਸਾਹਿਬ ਗਏ ਸੀਗੇ। ਮੁਕਤਸਰ ਤੋਂ ਫਿਰ ਅਸੀਂ ਇੱਧਰ ਫਿਰੋਜ਼ਪੁਰ, ਫਰੀਦਕੋਟ, ਫਿਰ ਮਹਿੰਦੀਪੁਰ ਗਏ ਸੀਗੇ। ਉਹ ਬਾਰਡਰ ਦੇ ਨਾਲ ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿਪਾਹੀ ਸੀਗੇ ਬਾਬਾ ਸਾਹਿਬ ਸਿੰਘ ਜੀ, ਉਹਨਾਂ ਦੀ ਜਗ੍ਹਾ ਬਣੀ ਹੋਈ ਹੈ ਸਮਾਧੀ, ਉਹ ਲਾਈਨ ਟੱਪ ਕੇ ਬਣੀ ਹੋਈ ਹੈ, ਤਾਰ ਟੱਪ ਕੇ।
ਹੁਸੈਨੀ ਵਾਲਾ ਹੋਵੇ।
ਤੇ ਫਿਰ ਉੱਥੇ ਗਏ ਸੀ, ਉੱਥੋਂ ਫਿਰ ਵਾਪਸ ਆਏ ਸੀਗੇ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਤੋਂ ਫਿਰ ਅਸੀਂ ਆਪਣੇ ਗਏ ਸੀਗੇ ਜੀ ਇੱਥੋਂ ਤਰਨ ਤਾਰਨ, ਤਰਨ ਤਾਰਨ ਜਿੱਥੇ ਰਸਤੇ ਦੇ ਵਿੱਚ ਬਾਬਾ ਬੁੱਢਾ ਜੀ ਦਾ ਜਿਹੜਾ ਸਥਾਨ ਆਉਂਦਾ ਗਾ, ਉੱਥੇ ਰੁਕ ਕੇ ਝਬਾਲ, ਉੱਥੋਂ ਤਰਨ ਤਾਰਨ, ਤਰਨ ਤਾਰਨ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਫਿਰ ਡੇਰਾ ਬਾਬਾ ਨਾਨਕ, ਪਠਾਨਕੋਟ, ਪਠਾਨਕੋਟ ਤੋਂ ਫਿਰ ਉਹ ਜਿਹੜਾ ਮਿੰਨੀ ਗੋਆ ਬਣਿਆ ਹੋਇਆ ਗਾ, ਉੱਥੋਂ ਫਿਰ ਵਾਪਸ ਹੁੰਦੇ ਹੋਏ,
ਬਾਲ
ਆਪਣੀ ਵੀ ਕਰ ਦੇ।
ਹਾਂ ਵਾਪਸ ਹੁੰਦੇ ਹੋਏ ਫਿਰ ਉੱਥੋਂ ਇੱਧਰ ਆਏ ਹੁਸ਼ਿਆਰਪੁਰ ਵਾਲੀ ਸਾਈਡ
ਡਮਟਾਲ ਹੋ ਕੇ ਆਏ ਹੋਵੋਗੇ।
ਤੇ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਵਾਪਸ ਆਉਂਦੇ ਹੋਏ ਅਨੰਦਪੁਰ ਸਾਹਿਬ ਆ ਗਏ, ਅਨੰਦਪੁਰ ਸਾਹਿਬ ਤੋਂ ਫਿਰ ਇੱਧਰੋਂ ਫਤਿਹਗੜ੍ਹ ਸਾਹਿਬ, ਮਾਛੀਵਾੜਾ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਮਲੇਰਕੋਟਲਾ, ਫਿਰ ਵਾਪਸ ਬਠਿੰਡਾ।
ਅਕਾਲ ਓਲਡ ਸਾਈਕਲ ਵੀ ਆਏ ਸੀ ਬਾਈ।
26-27 ਕੁ ਦਿਨਾਂ ਦਾ ਟੂਰ ਸੀਗਾ ਤੇ ਬਾਈ ਤੋਂ ਸਾਈਕਲ ਲੈ ਕੇ ਗਏ ਸੀਗੇ ਜੀ, ਅਕਾਲ ਓਲਡ ਵਾਲੇ ਬਾਈ ਤੋਂ, ਬਲਜੀਤ।
ਠੀਕ ਆ ਵੀਰੇ, ਬਹੁਤ ਸੋਹਣਾ ਯਾਰ ਬਾਈ।
1500 ਪਲੱਸ ਹੋ ਗਿਆ।
14-1500 ਕਿਲੋਮੀਟਰ।
ਬਹੁਤ ਬਹੁਤ ਧੰਨਵਾਦ। ਰਸਤੇ 'ਚ ਆਪਾਂ ਕਿਤੇ ਵੀ ਸਟੇ ਨਹੀਂ ਆ। ਜਿਹੜਾ ਤੁਹਾਡੇ ਕੂਪਨ ਤੇ ਯੂ ਟਰਨ ਲੱਗਿਆ ਹੋਇਆ, ਯੂ ਟਰਨ ਤੁਸੀਂ ਉੱਥੋਂ ਲੈ ਕੇ ਆਪਣੇ ਆਪ ਆ ਜਾਣਾ। ਸਾਰਿਆਂ ਤੇ ਇੱਥੇ ਹੀ ਫਿਨਿਸ਼ ਕਰ ਦਾਂਗੇ ਆਪਾਂ।
ਪਾਣੀ ਕਿੰਨਾ
ਹਾਂਜੀ, ਰੈਡੀ ਹੈ ਜੀ ਸਾਰੇ?
ਰੈਡੀ ਆ ਜੀ, ਰੈਡੀ, ਸਾਰੇ ਰੈਡੀ ਨੇ। ਬਣਾ ਲਈ
ਸਤਿ ਸ੍ਰੀ ਅਕਾਲ।
ਜਦ ਮੈਂ ਫੋਨ ਕਰਤਾ।
ਚਲੋ ਜੀ।
ਇੱਥੋਂ ਖੱਬੇ ਹੋ ਕੇ, ਖੱਬੇ ਤੋਂ ਮੁੜ ਕੇ ਸੱਜੇ ਹੋ ਕੇ ਰਿੰਗ ਰੋਡ ਤੋਂ ਵਾਪਸ ਆਈਏ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੇ cyclingh ਅੱਜ ਦੀ ਜਿਹੜੀ ਸ਼ੁਰੂ ਹੋ ਚੁੱਕੀ ਹੈਗੀ ਜੀ, ਤੇ 20 ਕੁ ਕਿਲੋਮੀਟਰ ਦੀ cyclingh ਹੋਊਗੀ ਜੀ ਇਹ ਸਾਰੀ, ਤੇ ਵਾਪਸ ਇੱਥੇ ਹੀ ਆ ਕੇ ਖਤਮ ਹੋਣੀ ਹੈ ਜੀ ਇਹ, ਜਿੱਥੋਂ ਸ਼ੁਰੂ ਕੀਤੀ ਹੈਗੀ ਆਪਾਂ। ਕਿ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਪਰ cyclingh ਨਹੀਂ ਰੁਕਣੀ ਚਾਹੀਦੀ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ, ਪਾਣੀ ਵੀ ਬਹੁਤ ਖੜ੍ਹਾ ਗਾ ਥਾਂ ਥਾਂ ਤੇ, ਪਰ cyclingh ਨਹੀਂ ਰੁਕਦੀ ਹੈਗੀ। ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ। ਇੱਕ ਮਿੰਟ ਹੰਪ ਲੰਘਾ ਲਈਏ। ਆਹਾ, ਤੇ ਪਿੱਛੇ ਆ ਰਹੇ ਨੇ ਜੀ ਆਪਣੇ ਸਾਰੇ ਰਾਈਡਰ, ਅੱਧੇ ਕੱਦੇ ਅੱਗੇ ਲੰਘੇ ਥੋੜ੍ਹੇ ਜਿਹੇ, ਤੇ ਬਾਕੀ ਪਿੱਛੇ ਆ ਰਹੇ ਨੇ ਜੀ ਬਾਈ ਘੁੱਦੇ ਹੋਣੀ, ਉਹ ਆਪਣੇ ਪਿੱਛੇ ਆ ਰਹੇ ਨੇ ਜੀ ਉਹ। ਤੇ ਮੌਸਮ ਸੋਹਣਾ ਹੋ ਗਿਆ, ਠੰਡਾ ਮੌਸਮ, ਮੀਂਹ ਹਟ ਗਿਆ, ਧੁੱਪ ਨਿਕਲੀ ਮਾੜੀ ਮਾੜੀ ਜੀ, ਤੇ ਹਿੰਮਤ ਨਹੀਂ ਹਾਰੀ ਦੀ ਕਹਿੰਦੇ।
ਤੇ ਲਓ ਵੀਰੇ, ਆ ਗਿਆ ਜੀ ਭਾਈ ਕਨ੍ਹਈਆ ਚੌਂਕ ਬਠਿੰਡੇ ਦਾ। ਤੇ ਇਧਰਲੇ ਪਾਸੇ ਆ ਜਾਂਦੇ ਆ ਜੀ ਥਰਮਲ ਪਲਾਂਟ। ਲਓ ਜੀ, ਇਹ ਬਠਿੰਡੇ ਦੀ ਖੂਬਸੂਰਤੀ ਹੈ। ਤੇ ਨਾਲ ਹੀ ਇਧਰਲੇ ਪਾਸੇ ਲੇਕ ਆ ਜਾਂਦੀ ਹੈਗੀ ਜੀ, ਝੀਲ। ਤੇ ਚੜਾਈਆਂ ਪੁਲ ਨੇਗੇ, ਚੜੀ ਜਾਂਦੇ ਆ ਲਗਾਤਾਰ। ਤੇ ਆਹ ਦੇਖੋ ਜੀ, ਆਹ ਝੀਲ ਹੈ, ਇਹਨੂੰ ਬਠਿੰਡਾ ਲੇਕ 1 ਕਹਿੰਦੇ ਨੇ। ਤੇ ਹੁਣ ਕਹਿੰਦੇ ਗੋਲੀ ਬਣੂ ਇਹ, ਚੜਾਈਆਂ ਚੜ੍ਹ ਕੇ ਹੁਣ ਜਾਵਾਂਗੇ ਥੱਲੇ ਨੂੰ। ਇਹ ਬਸ ਪੰਜ ਕੁ ਪੈਡਲ ਹੋਰ ਨੇ, ਉਸ ਤੋਂ ਬਾਅਦ ਆਪਾਂ ਪੈਡਲ ਛੱਡ ਦੇਣੇ ਆ ਤੇ ਸਿੱਧਾ ਜਾਵਾਂਗੇ ਥੱਲੇ। ਸਿੱਧਾ ਥੱਲੇ ਨੂੰ ਮਤਲਬ ਕਿ ਪੁਲ ਤੋਂ ਥੱਲੇ ਸਾਈਕਲ ਤੇ ਬਿਨਾਂ ਪੈਡਲ ਮਾਰੇ ਜਾਵਾਂਗੇ। ਲਓ ਬਾਈ, ਸਾਹੋ ਸਾਹ ਹੋਇਆ ਪਿਆ ਕੰਮ ਪੂਰਾ, ਕਹਿੰਦੇ ਜੱਦੋ ਜਹਿਦ ਚੱਲ ਰਹੀ ਆ ਪੂਰੀ। ਮਗਰ ਵੀ ਟੀਮ ਆ ਰਹੀ ਹੈ ਪੂਰੀ ਆਪਣੀ। ਲਓ ਬਈ, ਇਹ ਨਜ਼ਾਰੇ ਆ ਜੀ। ਆ ਕਿੱਡਾ ਉਹ ਥਰਮਲ ਪਲਾਂਟ, ਉਹ ਕੋਲੇ ਆ ਕੇ ਤਾਂ ਬਾਹਲਾ ਹੀ ਵੱਡਾ ਲੱਗਦਾ, ਦੂਰੋਂ ਛੋਟੇ ਛੋਟੇ ਲੱਗਦੇ ਆ ਇਹ। ਆ ਗਰਦਨ ਟੁੱਟਣ ਵਰਗੀ ਕਰਤੀ ਇਹਨਾਂ ਨੇ। ਤੇ ਉੱਥੋਂ ਅੱਗੇ ਯੂ ਟਰਨ ਆ ਜੀ ਆਪਣਾ, ਤੇ ਯੂ ਟਰਨ ਲੈ ਕੇ ਵਾਪਸ ਆਪਾਂ ਉੱਥੇ ਹੀ ਪਹੁੰਚਣਾ ਜਿੱਥੋਂ cyclingh ਸ਼ੁਰੂ ਕੀਤੀ ਹੈਗੀ ਅੱਜ ਦੀ। ਤੇ ਲਓ ਜੀ, ਇੱਥੋਂ ਯੂ ਟਰਨ ਮਾਰਨਾ ਹੈਗਾ। ਤੇ ਲਓ ਜੀ ਵੀਰੇ, ਜਿਹੜੀ ਜਗ੍ਹਾ ਤੋਂ ਆਪਾਂ ਸਵੇਰੇ cyclingh ਸ਼ੁਰੂ ਕੀਤੀ ਸੀ ਤੇ ਵਾਪਸ ਆਪਾਂ ਉੱਥੇ ਪਹੁੰਚ ਚੁੱਕੇ ਹਾਂ ਜੀ। ਸੋ ਹੌਲੀ ਹੌਲੀ ਕਰਕੇ ਜਿਹੜੇ ਸਾਰੇ ਰਾਈਡਰ ਨੇ ਆਪਣੇ ਪਹੁੰਚ ਜਾਣਗੇ। ਤੇ ਬਹੁਤ ਵਧੀਆ cyclingh ਰਹੀ ਹੈ ਜੀ, ਬਹੁਤ ਵਧੀਆ ਲੱਗਿਆ, ਮੌਸਮ ਵੀ ਸੋਹਣਾ ਸੀ। ਤੇ ਜਦੋਂ ਖਾਸੇ ਜਣੇ ਹੋਣ ਨਾ ਨਾਲ cyclingh ਕਰਨ ਵਾਲੇ, ਫਿਰ ਹੋਰ ਵੀ ਮਜ਼ਾ ਆਉਂਦਾ ਗਾ, ਕਿਉਂਕਿ ਨਵੇਂ ਨਵੇਂ ਸੱਜਣ ਬੇਲੀ ਟੱਕਰਦੇ ਨੇਗੇ। ਤੇ ਆਪਾਂ ਪਹੁੰਚ ਗਏ ਹਾਂ ਜੀ ਵਾਪਸ ਆਪਣੇ ਸਟਾਰਟਿੰਗ ਪੁਆਇੰਟ ਤੇ। ਤੇ ਹੁਣ ਚੱਲਦੇ ਹਾਂ ਜੀ ਅੰਦਰ। ਉਹ ਦੇਖੋ ਪਾਰਕਿੰਗ ਦੇ ਵਿੱਚ ਕਿੰਨੇ ਸਾਈਕਲਿਸਟ ਖੜੇ ਨੇ ਤੇ ਕਿੰਨੇ ਹੀ ਹਜੇ ਹੋਰ ਆਉਣ ਵਾਲੇ ਹੈਗੇ। ਲਓ ਵੀਰੇ, ਇਹ ਪਹੁੰਚ ਚੁੱਕੇ ਆ ਜੀ ਸਾਰੇ।
ਤੇ ਵਾਪਸ ਪਹੁੰਚ ਚੁੱਕੇ ਆ ਜੀ ਆਪਾਂ ਜਿੱਥੋਂ ਸ਼ੁਰੂ ਕੀਤੀ ਸੀਗੀ cyclingh ਅੱਜ ਦੀ। ਤੇ ਪਿੱਛੇ ਸਾਈਕਲ ਦੇਖੋ ਤੁਸੀਂ, ਆਹ ਖੜੇ ਨੇਗੇ ਇੱਧਰ ਤੇ ਇੱਧਰ ਵੀ ਖੜੇ ਨੇਗੇ, ਉਹ ਦੇਖੋ। ਘੱਟੋ ਘੱਟ 150-200 ਜਣਾ ਹੋਊਗਾ ਅੱਜ ਦੀ cyclingh ਦੇ ਵਿੱਚ। ਤੇ ਹੁਣ ਰਿਫਰੈਸ਼ਮੈਂਟ ਮਿਲੂਗੀ ਜੀ ਆਪਾਂ ਨੂੰ, ਉੱਧਰ ਨਾਮ ਬੋਲੀ ਜਾਂਦੇ ਨੇਗੇ। ਤੇ ਜਿਹੜੇ ਆ ਬੈਗ ਆਪਾਂ ਨੂੰ ਸਵੇਰੇ ਦਿੱਤੇ ਸੀਗੇ ਤੇ ਇਹਨਾਂ ਦੇ ਵਿੱਚ ਹੀ ਟੋਕਨ ਨੇਗੇ, ਕਿਉਂਕਿ ਰਜਿਸਟ੍ਰੇਸ਼ਨ ਹੁੰਦੀ ਹੈਗੀ ਜੀ ਪਹਿਲਾਂ, ਤੇ 100 ਰੁਪਿਆ ਰਜਿਸਟ੍ਰੇਸ਼ਨ ਫੀਸ ਸੀਗੀ। ਤੇ ਇਹਨਾਂ ਦੇ ਵਿੱਚ ਟੋਕਨ ਨੇ, ਤੇ ਟੋਕਨ ਲੈ ਕੇ ਤੇ ਫਿਰ ਜਿਹੜੀ ਰਿਫਰੈਸ਼ਮੈਂਟ ਹੈਗੀ ਉਹ ਮਿਲੂਗੀ ਤੇ ਨਾਲ ਮੈਡਲ ਵੀ ਪਾਏ ਜਾਣਗੇ ਜੀ। ਤੇ ਸਾਰੇ ਪਹੁੰਚ ਗਏ ਜਦੋਂ, ਫਿਰ ਉਸ ਤੋਂ ਬਾਅਦ ਆਪਾਂ ਮਿਲ ਕੇ ਸਾਰਿਆਂ ਨੂੰ ਤੇ ਫਿਰ ਇਜਾਜ਼ਤ ਲਵਾਂਗੇ ਜੀ ਇੱਥੋਂ। ਤੇ ਇੱਧਰਲੇ ਪਾਸੇ ਭਾਈ ਰਿਫਰੈਸ਼ਮੈਂਟ ਹੈਗੀ ਜੀ, ਕੇਲੇ ਆ, ਸੈਂਡਵਿਚ ਆ ਤੇ ਇੱਕ ਨਾਲ ਹੋਰ ਡੱਬਾ ਗਾ ਆ ਲੈ ਲਿਆ ਆਪਾਂ। ਤੇ ਨਾਲ ਇੱਧਰਲੇ ਪਾਸੇ ਜੀ ਮੈਡਲ ਵੀ ਪਾਏ ਜਾ ਰਹੇ ਨੇਗੇ ਤੇ ਸਨਮਾਨ ਕੀਤਾ ਜਾ ਰਿਹਾ ਹੈਗਾ ਜੀ ਜਿਹੜੇ cyclingh ਕਰਕੇ ਆਏ ਨੇਗੇ ਜੀ ਸਾਰੇ ਉਹਨਾਂ ਦਾ। ਤੇ ਛੋਟੇ ਛੋਟੇ ਬੱਚੇ ਵੀ ਆ ਨਾਲ, ਕਿਆ ਬਾਤ ਹੈ ਜੀ। ਤੇ ਆਪਾਂ ਵੀ ਜੀ ਸਨਮਾਨ ਲੈ ਲਿਆ ਆਪਣਾ, ਸੋਨੇ ਦਾ ਤਗਮਾ, ਮੈਡਲ, ਤੇ ਬਹੁਤ ਸਾਰਾ ਮਾਣ ਮਿਲਦਾ ਗਾ ਜੀ ਇਹਨਾਂ ਚੀਜ਼ਾਂ ਨਾਲ, ਬਹੁਤ ਹੌਸਲਾ ਮਿਲਦਾ ਗਾ। ਤੇ ਰਿਫਰੈਸ਼ਮੈਂਟ ਵੀ ਲੈ ਲਈ, ਸੈਂਡਵਿਚ ਆਪਾਂ ਖਾ ਲਿਆ। ਤੇ ਆਹ ਚੀਜ਼ ਹੈ ਜੀ ਇੱਕ ਕਿੱਟੀ ਵਾਲਿਆਂ ਦਾ ਫਨ ਕੱਪ, ਤੇ ਇਹ ਡੱਬਾ ਦਿੱਤਾ ਸੀਗਾ ਜੀ। ਤੇ ਇਹਦੇ ਵਿੱਚ ਫਰੂਟੀ ਹੈਗੀ, ਚਾਕਲੇਟ ਆ ਤੇ ਇੱਕ ਫਨ ਕੱਪ ਹੈਗਾ ਤੇ ਇੱਕ ਸੈਂਡਵਿਚ ਸੀਗਾ ਜੀ, ਸੈਂਡਵਿਚ ਆਪਾਂ ਖਾ ਲਿਆ। ਤੇ ਹੁਣ ਇਹ ਵੀ ਆਪਾਂ ਫਟਾਫਟ ਨਿਬੇੜ ਲਈਏ ਤੇ ਨਿਬੇੜ ਕੇ ਫਿਰ ਆਪਾਂ ਵਾਪਸ ਚੱਲਦੇ ਹੈਗੇ ਜੀ।
ਨਹੀਂ ਨਹੀਂ, ਮੁੰਡਿਆਂ ਨੂੰ ਬਾਈ 2 ਮਿੰਟ ਸਾਈਨ ਕਰਨ ਵਾਲੇ ਪਲੀਜ਼ ਬਾਈ। ਬਠਿੰਡਾ ਦੇ ਵਿੱਚ ਜਿਹੜੇ ਵੀ ਵੀਰ ਭਰਾ ਦੂਰੋਂ ਨੇੜਿਓਂ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆ, ਤੁਹਾਡਾ ਧੰਨਵਾਦ ਕਰਦੇ ਆ। ਕੁਛ ਵੀਰ ਮਿਲੇ ਆ ਜਿਵੇਂ ਜਰਗ ਤੋਂ ਆਏ ਨੇ, ਕੁਛ ਤਲਵੰਡੀ ਸਾਬੋ ਦਾ ਚੱਲ ਨੇੜੇ ਹੀ ਪੈ ਜਾਂਦਾ ਆਪਣਾ, ਆ ਜਰਗ ਵਾਲੇ ਵੀਰ ਖੜੇ ਆ, ਕੁਛ ਹੋਰ ਜਿੰਨੇ ਵੀ ਆਏ ਆ cyclingh ਕਰਨ ਲਈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਹਿਲੀ ਗੱਲ ਤਾਂ। ਤੇ ਨਾਲ ਹੀ ਮੈਂ ਖਾਸ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਜਿਹੜੇ ਇਸ ਵੇਲੇ ਪੀਲੇ ਝੱਗੇ 'ਚ ਆਪਣੇ ਨਾਲ ਖੜੇ ਆ। ਇਹ ਇੱਕ ਉਦਮ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਇੱਕ ਜ਼ਿੰਮੇਵਾਰੀ ਹੁੰਦੀ ਜਦੋਂ ਆਪਾਂ 100-150 ਜਣਾ ਇਕੱਠੇ ਹੋ ਕੇ ਸੜਕਾਂ ਤੇ ਨਿਕਲਦੇ ਆ ਤੇ ਪੁਲਿਸ ਤੋਂ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇ। ਜਿਹੜੇ ਪੁਲਿਸ ਮੁਲਾਜ਼ਮ ਆਪਣੇ ਇੱਥੇ ਰਾਹ ਦੇ ਵਿੱਚ ਮਿਲੇ ਆ, ਉਹ ਇਹਨਾਂ ਨੇ ਮਨਜ਼ੂਰੀਆਂ ਲਈਆਂ ਹੋਈਆਂ ਸੀ, ਤਾਂ ਕਰਕੇ ਸਾਰਾ ਕੁਝ ਸੋਹਣੇ ਤਰੀਕੇ ਨਾਲ ਹੋ ਸਕਿਆ। ਤੇ ਬਾਕੀ ਇਹੋ ਜਿਹੀਆਂ ਸਾਲ ਕੁ ਬਾਅਦ, ਤੁਸੀਂ ਸਾਲ ਬਾਅਦ ਕਰਾਈ ਹੈ ਨਾ ਬਾਈ ਜੀ, ਪਹਿਲਾਂ ਵੀ ਵੀਰ ਹੋਣਾ ਨੇ ਕਰਾਈ ਸਾਈਕਲ ਰਾਈਡ ਤਿਆਰ ਕੀ ਵੀ। ਇਹੋ ਜਿਹੀਆਂ ਸਾਈਕਲ ਰਾਈਡ ਪੰਜਾਬ ਦੇ ਵਿੱਚ ਥਾਂ ਥਾਂ ਤੇ ਹੋਣੀਆਂ ਚਾਹੀਦੀਆਂ। ਇੱਕ ਸੋਹਣਾ ਮੌਕਾ ਬਣਦਾ। ਅੱਜ ਮੌਸਮ ਵੀ ਉਹੋ ਜਿਹਾ ਸਭ ਵਧੀਆ ਸੀ, ਸਾਰੇ ਵੀਰ ਭਰਾ ਇਕੱਠੇ ਹੋਏ ਆ ਤੇ ਇੱਕ ਸੋਹਣਾ ਫੰਕਸ਼ਨ ਹੋਇਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ। ਆਪਾਂ ਆਹ ਸਨਮਾਨ ਦੇਣ ਤੋਂ ਬਾਅਦ ਨੌਜਵਾਨ ਨੂੰ ਕਹਿਣੇ ਵੀ ਇੱਥੇ ਆ ਕੇ ਇਹ ਚੰਗਾ ਬੁਲਾਰਾ, ਇਹ 5-10 ਮਿੰਟ ਆਪਾਂ ਨੂੰ ਜ਼ਰੂਰ ਇਸ ਸੰਬੰਧੀ ਗੱਲਬਾਤ ਕਰੂਗਾ। ਸਿਕੰਦਰ ਗਿੱਲ ਢੁੱਡੀਕੇ ਜੀ। ਵੱਧ ਵੀ ਬੋਲ।
ਸਾਈਕਲ ਰਾਈਡ ਤੇ ਪਹੁੰਚੇ ਜਿੰਨੇ ਵੀ ਸਾਈਕਲਿਸਟ ਨੇ, ਹੋਰ ਵੀ ਭਰਾ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਮੈਥੋਂ ਪਹਿਲਾਂ ਬਾਈ ਨੇ ਘੁੱਦੇ ਨੇ ਸਾਰਾ ਦੱਸ ਹੀ ਦਿੱਤਾ ਵੀ ਬਹੁਤ ਸੋਹਣਾ ਪ੍ਰੋਗਰਾਮ ਆ, ਪਿਛਲੇ ਸਾਲ ਵੀ ਇਹਨਾਂ ਨੇ ਕਰਾਇਆ ਸੀਗਾ। ਸੋ ਹਰੇਕ ਫੀਲਡ ਆਪੋ ਆਪਣਾ ਬਾਈ ਫਰਜ਼ ਨਿਭਾ ਰਹੀ ਹੈ ਤੇ ਸਾਰੇ ਐਲੀਮੈਂਟ ਲੱਗੇ ਹੋਏ ਆ ਨਸ਼ੇ ਦੇ ਅਗੇਂਸਟ ਹੋ ਕੇ। ਸੋ ਇਦਾਂ ਦੇ ਇਵੈਂਟ ਯਾਰ ਵਾਕਈ ਉਹ ਹੋਣੇ ਚਾਹੀਦੇ ਆ। ਸੋ ਆਪਾਂ ਜਿਵੇਂ ਪੰਜਾਬ ਦੇ ਵਿੱਚ ਦੇਖਿਆ ਵਾ ਪੈਂਕਾ ਜਰਗ, ਉਹ ਬਹੁਤ ਵਧੀਆ ਲਹਿਰ ਬਣੀ ਹੋਈ ਆ ਕਿ ਉਹ ਪਿੰਡਾਂ ਦੇ ਵਿੱਚ ਜਾਂਦਾ ਵਾ ਤੇ ਉਹ ਬੱਚੇ ਜਿਹੜੇ ਆ, ਸਾਡੇ ਢੁੱਡੀਕੇ ਵੀ ਆਏ ਸੀ ਉਹ, ਤੇ ਉਹ ਬੱਚੇ ਬੜੇ ਮੋਟੀਵੇਟ ਹੁੰਦੇ ਆ ਇਸ ਚੀਜ਼ ਨੂੰ ਲੈ ਕੇ, ਰਨਿੰਗ ਨੂੰ ਲੈ ਕੇ, cyclingh ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਸੋ ਇੱਕ ਇਹ ਚੰਗਾ ਰੁਝਾਨ ਆ। ਸੋ ਆਪਾਂ ਮਤਲਬ ਮਾੜੀਆਂ ਚੀਜ਼ਾਂ ਅਖਬਾਰ ਦੇ ਉੱਪਰ ਬਹੁਤ ਸਾਰੀਆਂ ਪੜ੍ਹਦੇ ਆ ਜਾਂ ਨਿਊਜ਼ ਦੇ ਵਿੱਚ ਦੇਖਦੇ ਆ। ਸੋ ਚੰਗੇ ਸੁਨੇਹੇ ਵੀ ਬਰਾਬਰ ਹੋਣੇ ਚਾਹੀਦੇ ਆ, ਪੋਜ਼ਿਟਿਵ। ਸੋ ਆਪਾਂ ਹਰ ਵਕਤ ਆਪਾਂ ਕਈ ਵਾਰ ਗੱਲ ਕਰਦੇ ਹੁੰਦੇ ਆ, ਬਹੁਤ ਸਾਰੇ ਆਪਣੇ ਹੀ ਲੋਕ ਜਿਹੜੇ ਨੇ ਫੇਸਬੁੱਕ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੈਗੇਟਿਵ ਪ੍ਰਚਾਰ ਹੀ ਕਰੀ ਜਾਂਦੇ ਆ, ਹਰ ਵਕਤ ਨੈਗੇਟਿਵ। ਇੱਕ ਫਰਸਟ੍ਰੇਟਡ ਤਬਕਾ ਜਿਹੜਾ ਵਾ ਉਹ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਨੈਗੇਟਿਵ ਪਾਸੇ ਲੈ ਕੇ ਜਾਂਦਾ ਵਾ ਕਿ ਕੋਈ ਚੰਗਾ ਕੰਮ ਹੋ ਹੀ ਨਹੀਂ ਰਿਹਾ। ਪਰ ਬਹੁਤ ਸਾਰੇ ਚੰਗੇ ਕੰਮ ਜਿਹੜੇ ਪੰਜਾਬ ਦੇ ਵਿੱਚ ਹੁੰਦੇ ਆ, ਇਹੋ ਜਿਹੀਆਂ ਸਾਈਕਲ ਰਾਈਡਸ, ਹੋਰ ਵੀ ਬਹੁਤ ਸਾਰੇ ਇਵੈਂਟ ਜਿਹੜੇ ਹੁੰਦੇ ਆ, ਇਹ ਸਾਹਮਣੇ ਆਉਣੇ ਚਾਹੀਦੇ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ, ਚਾਹੇ ਉਹ ਅਖਬਾਰਾਂ ਦੇ ਥਰੂ, ਕਿ ਵਾਕਈ ਬਹੁਤ ਸਾਰਾ ਯੂਥ ਆ ਜਿਹੜਾ ਉਹ ਇਸ ਚੀਜ਼ ਤੋਂ ਪਾਸੇ ਵੀ ਹੈਗਾ ਵਾ। ਸੋ ਆਈਂ ਲੱਗੀ ਜਾਂਦਾ ਜਿਹੜੇ ਅੱਜ ਤੋਂ 10, 15 ਸਾਲ, 20 ਸਾਲ ਪਹਿਲਾਂ ਜਿਹੜੇ ਭਰਾ, ਜਿਹੜੇ ਪਰਿਵਾਰ ਜਾ ਕੇ ਪਰਦੇਸਾਂ ਦੇ ਵਿੱਚ ਬੈਠ ਗਏ, ਉਹਨਾਂ ਨੂੰ ਕਿਉਂਕਿ ਉਹਨਾਂ ਦਾ ਜੁੜਨਾ ਫੇਸਬੁੱਕ ਦੇ ਥਰੂ ਹੀ ਆਪਣੇ ਨਾਲ, ਤੇ ਫੇਸਬੁੱਕ ਦੇ ਉੱਪਰ ਜੋ ਚੀਜ਼ ਆਪਾਂ ਪ੍ਰਚਾਰਾਂਗੇ, ਬਹੁਤ ਸਾਰੇ ਲੋਕ ਜਿਹੜੇ ਆ ਹੁਣ ਆਉਣ ਤੋਂ ਵੀ ਡਰੇ ਹੋਏ ਨੇ ਕਿ ਉੱਥੇ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ, ਉੱਥੇ ਵੱਢ ਟੁੱਕ ਹੋਈ ਜਾਂਦੀ ਆ, ਉੱਥੇ ਲੁੱਟ ਲੈਂਦੇ ਆ, ਨਸ਼ਾ ਬਹੁਤ ਆ, ਇੱਦਾਂ ਉੱਦਾਂ ਬਹੁਤ ਸਾਰੀਆਂ ਚੀਜ਼ਾਂ ਨੇ। ਹਾਂ, ਪ੍ਰੋਬਲਮ ਹੈਗੀ ਆ, ਸੋ ਸਾਰੇ ਐਲੀਮੈਂਟ ਆਪਾਂ ਲੱਗੇ ਹੀ ਹੋਏ ਆ ਇਹਦੇ ਖਿਲਾਫ ਲੜਨ, ਪਰ ਇੰਨਾ ਵੀ ਆਪਾਂ ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ ਜਿਹੜੇ ਪ੍ਰਦੇਸ਼ਾਂ 'ਚ ਬੈਠੇ ਉਹਨਾਂ ਨੂੰ ਇੰਨਾ ਵੀ ਨਾ ਡਰਾਈਏ ਕਿ ਉਹ ਮੂੰਹ ਹੀ ਮੋੜ ਲੈਣ। ਸੋ ਇਦਾਂ ਦੇ ਇਵੈਂਟ ਵੀ ਜਿਹੜੇ ਆ ਉਹ ਸਾਰੇ ਪਾਸੇ ਸਪਰੈਡ ਹੋਣੇ ਚਾਹੀਦੇ ਆ, ਉਹਨਾਂ ਨੂੰ ਲੱਗੇ ਕਿ ਹੈਗੇ ਨੇ ਪਿੱਛੇ ਜਿਹੜੇ ਚੜ੍ਹਦੀ ਕਲਾ ਦੇ ਸੁਨੇਹੇ ਦਿੰਦੇ ਨੇ। ਸੋ ਇੰਨੇ ਕੁ ਸ਼ਬਦਾਂ ਨਾਲ ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅੱਜ ਦਾ ਆਪਣਾ ਪ੍ਰੋਗਰਾਮ ਸੀਗਾ, ਹੁਣ ਮੌਸਮ ਬਹੁਤ ਖਰਾਬ ਹੈ, ਆਪਣੇ ਪੰਜਾਬ 'ਚ ਹੜ੍ਹ ਆਏ ਹੋਏ ਆ, ਹਨਾ। ਕਈ ਬੰਦੇ ਕਹਿੰਦੇ ਆ ਵੀ ਯਾਰ ਇਹ ਚੀਜ਼ਾਂ ਸ਼ੋਭਦੀਆਂ ਨਹੀਂ ਹੈਗੀਆਂ। ਜਿਵੇਂ ਵੀ ਹੈ ਯਾਰ, ਪੰਜਾਬ ਆਪਦੇ ਪੈਰਾਂ ਸਿਰ ਹੋ ਜਾਂਦਾ ਹੈ। ਆਪਾਂ ਅੱਜ ਇੱਕ ਚੜ੍ਹਦੀ ਕਲਾ ਦਾ ਸੁਨੇਹਾ ਵੀ ਤਾਂ ਦੇਣਾ ਸੀ ਨਾ ਲੋਕਾਂ ਨੂੰ ਵੀ ਪੰਜਾਬ ਚੜ੍ਹਦੀ ਕਲਾ 'ਚ ਹੈ। ਤਾਂ ਇਹ ਵੀ ਕੰਮ ਸੋਹਣਾ ਹੋਇਆ ਇੱਕ ਵੀ ਉਧਰ ਜੋ ਚੱਲੀ ਜਾਂਦਾ ਚੱਲੀ ਜਾਂਦਾ, ਆਪਣੇ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਜਾਣਾ ਚਾਹੀਦਾ ਸੀ ਸਾਰੇ ਕਿਤੇ।
ਤੇ ਆਪਾਂ ਵਾਪਸ ਜਾਣ ਲੱਗੇ ਸੀਗੇ ਜੀ, ਵੀਡੀਓ ਕਰਨ ਲੱਗੇ ਸੀਗੇ ਸਮਾਪਤ, ਤੇ ਬਾਈ Ghudda ਮਿਲ ਗਿਆ ਤੇ ਉਹ ਕਹਿੰਦੇ ਵੀ ਜਿੰਨੇ ਵੀ ਦੂਰੋਂ ਆਏ ਨੇਗੇ ਉਹਨਾਂ ਨੂੰ ਸਾਰਿਆਂ ਨੂੰ ਬਾਈ ਨੇ ਆਪ ਇਨਵਾਈਟ ਕੀਤਾ, ਕਹਿੰਦਾ ਵੀ ਬ੍ਰੇਕਫਾਸਟ ਜ਼ਰੂਰ ਕਰਕੇ ਜਾਇਓ। ਤੇ ਹੁਣ ਉੱਥੇ ਚੱਲੇ ਆਂਗੇ ਤੇ ਉਸ ਤੋਂ ਬਾਅਦ ਫੇਰ ਆਪਾਂ ਘਰ ਵਾਪਸੀ ਕਰਾਂਗੇ ਜੀ ਆਪਣੀ। ਤੇ ਹੁਣ ਚੱਲੇ ਆਂਗੇ ਜੀ ਢਾਬੇ ਤੇ, ਤੇ ਉੱਥੇ ਲੰਗਰ ਪ੍ਰਸ਼ਾਦਾ ਜਿਹੜਾ ਵੀ ਕੁਝ ਪ੍ਰਬੰਧ ਬਾਈ ਨੇ ਕੀਤਾ ਉਹ ਛਕਦੇ ਆਂਗੇ ਜੀ ਜਾ ਕੇ। ਤੇ ਮੂਹਰੇ ਜਾਂਦੇ ਨੇਗੇ ਜੀ ਜਵਾਨ ਆਪਣੇ ਸਾਰੇ। ਤੇ ਉਹ ਕਹਿੰਦੇ ਸਾਈਕਲਾਂ ਤੇ ਚੱਲੋ, ਤੇ ਸਾਈਕਲ ਅਸੀਂ ਗੱਡੀ ਦੇ ਵਿੱਚ ਟਾਇਰ ਟੂਰ ਖੋਲ ਕੇ ਸੱਟ ਲਏ ਸੀਗੇ। ਤੇ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਤੁਸੀਂ ਗੱਡੀ 'ਚ ਹੀ ਆ ਜਾਓ, ਸਾਈਕਲ ਤਾਂ ਆਪਣੇ ਆਹ ਪਏ ਨੇਗੇ। ਲਓ ਜੀ, ਟਾਇਰ ਟੂਰ ਖੋਲੇ ਪਏ ਨੇਗੇ, ਇੱਕ ਦੂਜੇ ਦੇ ਉੱਤੇ ਸਾਈਕਲ ਮੁੱਦੇ ਮਾਰੇ ਪਏ ਨੇਗੇ। ਲਓ ਤੇ ਚੱਲਦੇ ਆਂਗੇ ਫਿਰ ਆਪਾਂ ਦਿਖਾਉਣਾ ਤੁਹਾਨੂੰ ਕੀ ਮਾਹੌਲ ਚਾਲ ਹੈਗਾ ਉੱਥੇ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਸ਼ਾਮ ਵੈਸ਼ਨੂ ਢਾਬਾ। ਤੇ ਅੱਜ ਦਾ ਆਪਣਾ ਬ੍ਰੇਕਫਾਸਟ ਹੋਊਗਾ ਜੀ ਇੱਥੇ ਬਾਈ ਅੰਮ੍ਰਿਤਪਾਲ ਵੱਲੋਂ, ਅੰਮ੍ਰਿਤਪਾਲ ਬਾਈ Ghudda ਜੀ। ਚਲੋ ਜੀ, ਵਲੋਗਿੰਗ ਚੱਲ ਰਹੀ ਹੈ ਇੱਧਰ। ਲਓ ਜੀ, ਖੜੇ ਨੇ ਜੀ ਇੱਧਰ ਬਾਈ ਜੀ।
ਹਾਂਜੀ,
ਹੋਰ ਜੀ ਵਧੀਆ ਰਹੀ cyclingh ਜੀ ਪੂਰੀ ਫਿਰ?
ਵਧੀਆ ਬਾਈ ਜੀ, ਵਧੀਆ। ਹਾਂਜੀ, ਆ ਬਠਿੰਡੇ ਦਾ ਮਸ਼ਹੂਰ ਢਾਬਾ ਵੀਰੇ, ਇੱਥੇ ਹੁਣ ਆਪਾਂ ਪਰੌਂਠੇ ਛਕਾਂਗੇ।
ਅੱਛਾ ਜੀ, ਠੀਕ ਆ ਵੀਰੇ, ਧੰਨਵਾਦ ਜੀ ਬਹੁਤ ਬਹੁਤ।
ਤੂੰ ਕਰਨ ਨੂੰ ਕਰਦਾ ਵੀਰ ਨੂੰ ਤਾਂ ਬੰਦੇ ਕਾਹਦੇ ਵਿੱਚ।
ਇਹ ਕਲੀਅਰ ਕੱਟ ਆ ਵੀ ਤੁਹਾਨੂੰ ਦੇਖ ਕੇ ਲੋਕ ਨਿਕਲੇ ਨੇ ਘਰਾਂ ਚੋਂ, ਹਨਾ ਜੀ।
ਹਾਂ, ਫਰਕ ਤਾਂ ਪੈਂਦਾ
ਚਲੋ ਜੀ,
ਹਰ ਇੱਕ ਬੰਦਾ ਬੈਠ ਕੇ ਉਹ ਚੀਜ਼ਾਂ ਆਨੰਦ ਮਾਣਿਆ, ਯਕੀਨ ਕਰੋ ਵੀ ਹਾਂ ਵੱਡੀ ਐਲਸੀਡੀ ਲਾ ਕੇ ਦੇਖਦਾ, ਐਂ ਲੱਗਦਾ ਵੀ ਆਪ ਬੰਦਾ ਜਾਂਦਾ ਹੁੰਦਾ ਉਹ ਚੀਜ਼ਾਂ, ਇਹ ਚੀਜ਼ ਫਿਰ ਉਹ ਚੀਜ਼ਾਂ ਦਾ ਗਿਆਨ ਜਿਹੜੀ ਗੱਲ ਆ ਵੀ ਉਹ 'ਚ ਕੀ, ਉੱਥੇ ਕੀ ਖਾਸੀਅਤ ਆ, ਹਨਾ, ਉਹ ਚੀਜ਼ ਨੂੰ ਫੀਲ ਕਰਾਉਣਾ ਉਹ ਬਹੁਤ ਵੱਡੀ ਚੀਜ਼ ਹੈ ਜਿਹੜੀ ਉਹ ਤੇ ਫੀਲ ਕਰਾਉਣੀ ਵੀ ਹਾਂ ਜਾ ਰਹੇ ਆ ਵੀ ਇੱਥੇ ਆਹ ਚੀਜ਼ ਆਪਾਂ ਨੂੰ
ਜੀ।
ਬਹੁਤ ਛੋਟੀ ਗੱਲ, ਜਿਵੇਂ ਉਹ ਤੁਸੀਂ ਇੱਕ ਜਗ੍ਹਾ ਗੱਲ ਕਹੀ ਸੀਗੀ ਬਈ ਕੋਈ ਕੀ ਸੋਚੂਗਾ ਵੀ ਵੀਡੀਓ ਬਣਾਉਣਾ ਹਨਾ ਮੈਂ, ਤੁਸੀਂ ਉਹ ਬਹਿ ਕੇ ਅਫਰੀਕਾ ਗਏ ਸੀ, ਯਾਦ ਆ?
ਉਹ ਆਵਾਜ਼ ਚੋਂ ਨਿਕਲਦੀ ਹੁੰਦੀ ਹੈ ਨਾ।
ਹਾਂ, ਉਦੋਂ ਮੈਂ ਕੀਟਮੋਨ ਸੂਪ ਜਾ ਰਿਹਾ ਸੀ।
ਵੀ ਉਹ ਕਹਿੰਦੇ ਰਿਸ਼ਤੇਦਾਰ ਕੀ ਕਹੂ, ਉਹ ਕਹਿੰਦੇ ਜੇ ਕਹਿ ਵੀ ਲਓ। ਮੈਂ ਯਾਰ ਵੀ ਹਾਂ ਫੇਰ ਮੈਂ
ਤੇ ਨਵਾਂ ਸਫ਼ਰ ਵੀ ਫਿਰ ਕਦੋਂ ਕਦੋਂ ਦਿਖਾਉਣੇ ਹੋਗੇ ਹੁਣ ਜੀ?
ਬਸ ਥੋੜੇ ਮਤਲਬ ਥੋੜੇ ਦਿਨਾਂ ਤੱਕ, 15-20 ਦਿਨਾਂ ਦੇ ਵਿੱਚ ਵਿੱਚ ਮੈਂ ਨਿਕਲੂੰਗਾ ਬਈ।
ਵੇਟ ਕਰੀ ਜਾਂਦੇ ਹੈਗੇ ਸਾਰੇ, ਡਿੱਕੀ ਜਾਂਦੇ ਵੀ ਵੀਡੀਓ ਆਈ ਨਹੀਂ ਹੈਗੀ ਕੋਈ ਵੀ।
ਹਾਂ
ਇੱਕ ਚੀਜ਼ ਹੈ ਕਹਿਣਾ ਵੀ ਵੀਡੀਓ ਬਣਾਉਣ ਦੇ ਲੋਕ ਲੱਭਦੇ ਨੇ,
ਠੀਕ ਲੱਭਦੇ ਹੈਗੇ, ਮੈਂ ਅਸੀਂ ਵੀ ਦੇਖਦੇ ਹਾਂ ਬਹੁਤ, ਵੀ ਆਈ ਨਹੀਂ ਹੈਗੀ, ਅੱਜ ਵੀ ਨਹੀਂ ਆਈ ਕੋਈ।
ਚਲੋ ਗਏ ਪਹਿਚਾਨ ਜਾ ਕੇ ਦੇਖਦਾ ਵੀ ਵੀਡੀਓ ਕੋਈ ਹੈਗੀ ਹੈ, ਕੋਈ ਚਾਹੇ ਲੋਕਲ ਵੀ ਹੋਵੇ, ਮਾੜਾ ਜਿਹਾ ਅਪਡੇਟ ਹੋਇਆ ਉਹਨੂੰ ਵੀ ਹਾਂ ਇੱਥੇ ਚੱਲਿਆ।
ਹਾਂ, ਪਰ ਐਂ ਹੁੰਦਾ ਵੀ ਬਈ ਲੋਕ ਆਪਣੇ ਨਾਲ ਜਿਹੜੀ ਚੀਜ਼ ਕਰਕੇ ਜੁੜੇ, ਆਪਾਂ ਉਹੀ ਚੀਜ਼ ਦਿਖਾਈਏ ਤਾਂ ਜ਼ਿਆਦਾ ਵਧੀਆ।
ਹਾਂ ਉਹ ਤਾਂ ਹੈ ਜੀ।
ਜੇ ਆਪਾਂ ਉਹਦੀ ਚੀਜ਼ ਤੋਂ ਹਟ ਕੇ ਕੋਈ ਹੋਰ ਚੀਜ਼ਾਂ 'ਚ ਉਲਝ ਜਾਗੇ ਤੇ ਤੁਹਾਡਾ ਆਪਦਾ ਵੀ ਧਿਆਨ ਭਟਕ ਜਾਂਦਾ ਤੇ ਦੇਖਣ ਵਾਲੇ ਦਾ ਤੁਹਾਡੇ ਤੇ ਭਰੋਸਾ ਵੀ ਟੁੱਟਦਾ।
ਠੀਕ ਹੈ, ਚੱਲੀਏ ਫਿਰ।
ਮਿਲਦੇ ਆ ਫਿਰ ਵੀਰੇ ਆਪਾਂ ਜਰਗ ਵਾਲਿਓ।
ਜ਼ਰੂਰ ਜ਼ਰੂਰ ਸਰ, ਚੜ੍ਹਦੀ ਕਲਾ।
ਆਏ ਕਦੇ ਵੀਰੇ ਉੱਧਰ ਜ਼ਰੂਰ ਆਇਓ, ਸੇਵਾ ਦਾ ਮੌਕਾ ਦੇ।
ਠੀਕ ਆ, ਹਾਂਜੀ, ਜਰਗ ਦਾ।
ਹਾਂ।
ਰਾਣਾ ਸਾਹਿਬ ਨਾਲ ਲਾਈਕ ਕਰਿਓ ਜ਼ਰੂਰ ਮੰਡੀਆਂ।
ਠੀਕ ਹੈ ਜੀ ਵੀਰੇ ਜੀ, ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।
ਧੰਨਵਾਦ ਪਰੌਂਠਿਆਂ ਲਈ ਫਿਰ ਤੋਂ।
ਠੀਕ ਹੈ ਜੀ।
ਚਲੋ ਠੀਕ ਆ ਜੀ।
ਤੇ ਹਾਂਜੀ ਦੋਸਤੋ, ਸੋ ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਬਹੁਤ ਚੰਗਾ ਲੱਗਿਆ ਜੀ ਸਾਰਿਆਂ ਨੂੰ ਮਿਲ ਕੇ। ਤੇ ਬਾਈ ਅੰਮ੍ਰਿਤਪਾਲ ਸਿੰਘ ਘੁੱਦਾ, ਜਿਹਨੂੰ ਕਿ ਸਾਰੀ ਦੁਨੀਆ ਜਾਣਦੀ ਹੈਗੀ ਜੀ, ਤੇ ਬਹੁਤ ਸਾਰਾ ਮਾਣ ਸਤਿਕਾਰ ਕੀਤਾ ਹੈਗਾ ਜੀ ਉਹਨਾਂ ਨੇ ਵੀ, ਪਰੌਂਠੇ ਖਵਾਏ ਹੈਗੇ, ਚਾਹ ਪਿਲਾਈ ਹੈਗੀ ਤੇ ਵਧੀਆ ਗੱਲਾਂ ਬਾਤਾਂ ਕਰੀਆਂ ਨੇਗੀਆਂ। ਤੇ ਬਾਕੀ ਵੀਡੀਓ ਚੰਗੀ ਲੱਗੀ ਹੋਣੀ ਹੈਗੀ ਤੁਹਾਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।